ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜੋ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ, ਆਨਲਾਈਨ ਪੇਮੈਂਟ ਪਾਉਣੀ ਹੈ ਤੇ ਐਡਰੈਸ ਭੇਜ ਦੇਣਾ। ਸੂਟ ਤੁਹਾਡੇ ਘਰ ਆਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅੱਜ ਦੀ ਵੀਡੀਓ ਹੈ ਜਿਹੜੀ, ਇਹ ਵਾਲੇ ਸੂਟਾਂ ਦੀ ਲਾਸਟ ਵੀਡੀਓ ਹੋਊਗੀ ਜੀ। ਉਸ ਤੋਂ ਬਾਅਦ ਇਹ ਸੂਟ ਆ ਜਿਹੜੇ ਜਿੰਨੇ ਕ ਤੁਸੀਂ ਲੈ ਲਏ ਲੈ ਲਏ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਾਂਭ ਦਾਂਗੇ। ਅਗਲੀ ਵਾਰ ਫਿਰ ਆਪਾਂ ਫੁੱਲ ਰੇਟ ਤੇ ਫਿਰ ਕੱਢ ਦਾਂਗੇ। ਠੀਕ ਹੈ ਜੀ, ਸੋ ਫਟਾਫਟ ਚੱਕ ਲੈਣੇ ਨੇ। ਇਹ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਹਾਂ। ਹੁਣ ਜੋ ਬਚੇ ਨੇ, ਕੋਈ ਇੱਕ ਬਚਿਆ, ਕੋਈ ਦੋ ਬਚੇ ਆ, ਉਹ ਆਪਾਂ ਤੁਹਾਨੂੰ ਫਿਰ ਦੇ ਰਹੇ ਹਾਂ। ਮਿਕਸ ਵੈਰਾਈਟੀ ਸੂਟ ਹੋਣਗੇ। ਇਟਾਲੀਅਨ ਵੂਲ ਪਸ਼ਮੀਨਾ ਹੋਊਗਾ, ਖੀਨ ਖਾਬ ਪਸ਼ਮੀਨਾ ਹੋਊਗਾ ਔਰ ਇੱਕ ਹੈਗਾ ਆਪਣੇ ਕੋਲੇ, ਕੀ ਕਹਿੰਦੇ ਨੇ ਉਹਨੂੰ, ਉਹ ਮੈਂ ਬਾਅਦ ਚ ਦੱਸਦੀ ਹਾਂ ਕਿਹੜਾ, ਭੁੱਲ ਗਈ। ਲਓ ਜੀ, ਇਹ ਹੈਗਾ ਇਟਾਲੀਅਨ ਵੂਲ ਪਸ਼ਮੀਨਾ। ਮੇਰਾ ਕੈਮਰਾਮੈਨ ਵੀ ਹੱਸਣ ਲੱਗ ਜਾਂਦਾ। ਲਓ, ਇਹ ਇਟਾਲੀਅਨ ਵੂਲ ਪਸ਼ਮੀਨਾ, ਪੂਰਾ ਸੋਲਿਡ ਪਸ਼ਮੀਨਾ, ਬੁਰ ਵਗੈਰਾ ਆਉਣ ਦੀ ਸੰਭਾਵਨਾ ਇਹਦੇ ਤੇ ਨਹੀਂ ਹੈਗੀ ਤੇ ਕਲਰ ਬਹੁਤ ਸੋਹਣਾ ਹੈ। ਥੋੜਾ ਪੀਚ ਜਿਹਾ ਕਲਰ ਸਹੀ ਆ ਰਿਹਾ। ਹਾਂ, ਕਲਰ ਤੁਸੀਂ ਸਹੀ ਦੇਖ ਰਹੇ ਹੋ। ਔਰ ਛੋਟੀ ਬੂਟੀ ਵਾਲੀ ਸਲਵਾਰ ਹੈਗੀ ਹੈ ਜੀ ਪ੍ਰਿੰਟਡ, ਬਹੁਤ ਜ਼ਿਆਦਾ ਖੂਬਸੂਰਤ ਪ੍ਰਿੰਟ ਹੈਗਾ। ਤੇ ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਅੱਜ ਕੁਝ ਵੀ ਨਹੀਂ ਹੈਗੀ ਜੀ ਪ੍ਰਾਈਸ ਤਾਂ 750। ਲਓ, 750 ਰੁਪਏ ਦੇ ਵਿੱਚ ਆਊਗਾ, ਲਾਸਟ ਵਾਲਾ ਡਿਸਕਾਊਂਟ ਹੈ ਇਹਦੇ ਤੇ। ਤੇ ਨੈਕਸਟ ਹੈਗਾ ਇਹ ਵਾਲਾ, ਇਹ ਆਲ ਓਵਰ ਰਹੂਗਾ। ਇਹ ਵੀ ਇਟਾਲੀਅਨ ਵੂਲ ਪਸ਼ਮੀਨਾ ਹੈਗਾ। ਇਹ ਤੁਹਾਨੂੰ ਆਲ ਓਵਰ ਦੇ ਵਿੱਚ ਸੂਟ ਮਿਲੂਗਾ ਜੀ 5 ਮੀਟਰ, ਠੀਕ ਹੈ। ਇਹ ਆਪਣੇ ਕੋਲੇ ਸਿੰਗਲ ਸੂਟ ਹੈ, ਉਹ ਵੀ ਸਿੰਗਲ ਸੂਟ ਸੀ। ਪਹਿਲਾਂ ਵੀ ਆਪਾਂ ਜਿਹੜਾ ਦਿਖਾਇਆ ਉਹ ਵੀ ਸਿੰਗਲ ਸੀਗਾ ਤੇ ਇਹ ਵੀ ਆਪਣੇ ਕੋਲੇ, ਇਹ ਆਲ ਓਵਰ ਚ ਹੈਗਾ ਸਿੰਗਲ, ਉਹ ਮੈਚਿੰਗ ਚ ਸੀ, ਠੀਕ ਹੈ। 750 ਦੇ ਵਿੱਚ ਇਹ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਤੇ ਅਗਲੇ ਤੁਹਾਨੂੰ ਦਿਖਾਉਣੀ ਆ। ਆਹ ਲਓ ਜੀ, ਇਹ ਵੀ ਆਲ ਓਵਰ ਦੇ ਵਿੱਚ ਸੂਟ ਹੈਗਾ। ਇਹ ਡਸਟੀ ਮਹਿੰਦੀ ਜਿਹਾ ਸੂਟ ਕਹਿ ਸਕਦੇ ਆ ਆਪਾਂ ਇਹਨੂੰ। ਸੋਹਣਾ ਹੈ ਕਲਰ ਤਾਂ, ਦੇਖ ਲਓ ਤੁਸੀਂ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਸਹੀ ਦਿਖ ਰਿਹਾ? ਜਿੱਥੇ ਸਹੀ ਹੋਵੇ ਉੱਥੇ ਬਸ ਮੈਨੂੰ ਹੱਥ ਕਰ ਦਿਆ ਕਰ ਵੀ ਆ ਸਹੀ ਹੈ, ਠੀਕ ਹੈ। ਜਿੱਥੇ ਕਲਰ ਬਿਲਕੁਲ ਐਗਜ਼ੈਕਟ ਆ ਰਿਹਾ ਹੋਵੇ। ਸਹੀ ਹੈ। ਲਓ ਜੀ, ਆਹ ਵਾਲਾ ਕਲਰ ਹੈ ਜਿਹੜਾ ਇੱਥੇ ਬਿਲਕੁਲ ਸਹੀ ਹੈ ਤੇ 750 ਦੇ ਵਿੱਚ ਸੂਟ ਲੈ ਲਿਓ। ਏਕੇ ਟੈਕਸ ਦੇ ਸੂਟ ਨੇ ਜੀ ਇਹ, ਬਹੁਤ ਖੂਬਸੂਰਤ ਆ। ਜਿਹੜਾ ਮੈਂ ਪਾਈ ਖੜੀ ਹਾਂ ਜੀ, ਇਹ ਵੀ ਏਕੇ ਟੈਕਸ ਦਾ ਹੀ ਸੂਟ ਹੈਗਾ, ਪਿਛਲੇ ਸਾਲ ਦਾ ਬਣਾਇਆ, ਕੋਈ ਬੁਰ ਨਹੀਂ ਆਇਆ। ਆਹ ਲਓ ਜੀ, ਇਹ ਵਾਲਾ ਸੂਟ ਦੇਖੋ, ਪ੍ਰਿੰਟ ਇਹ ਵੀ ਬਹੁਤ ਜ਼ਿਆਦਾ ਸੋਹਣਾ। ਇਹਦੇ ਨਾਲ ਦਾ ਇੱਕ ਤੁਸੀਂ ਦੇਖ ਚੁੱਕੇ ਹੋ ਪਹਿਲਾਂ, ਥੋੜਾ ਜਿਹਾ ਕਲਰ ਫਰਕ ਸੀਗਾ। ਇਹ ਵਾਲਾ ਕਲਰ ਹੈਗਾ, ਬਹੁਤ ਹੀ ਪਿਆਰਾ ਲੱਗਦਾ ਸੂਟ। ਸ਼ਿਪਿੰਗ ਫ੍ਰੀ ਹੋਊਗੀ ਤੇ 750 ਦੇ ਵਿੱਚ ਸੂਟ ਆਊਗਾ।
ਚਲੋ ਤੁਸੀਂ।
ਨਹੀਂ ਆਏ ਨਹੀਂ।
Voice message.
ਦੇਖੋ, ਇਹ ਵਾਲਾ ਪ੍ਰਿੰਟ ਦੇਖ ਲਓ, ਇਹ ਵੀ ਬਹੁਤ ਜ਼ਿਆਦਾ ਖੂਬਸੂਰਤ ਹੈ। ਇਹ ਥੋੜਾ ਮੌਵ ਜਿਹਾ ਸ਼ੇਡ ਹੈਗਾ ਜੀ, ਲਾਈਟ ਮੌਵ ਜਿਹਾ ਸ਼ੇਡ, ਦੇਖ ਲਓ। ਆ ਸਲਵਾਰ ਦੇਖ ਲਓ, ਪ੍ਰਿੰਟਡ ਹੋਊਗੀ ਤੇ ਛੋਟੀ ਬੂਟੀ ਦੀ ਸਲਵਾਰ, ਠੀਕ ਹੈ। 750 ਚ ਦੋ ਸੂਟ ਹੈਗੇ ਨੇ ਜੀ।
ਨੈਕਸਟ ਦੇਖੋ, ਇਹ ਵਾਲਾ ਸੂਟ ਹੈ ਜਿਹੜਾ, ਇਹ ਵੀ ਮੈਚਿੰਗ ਦੇ ਵਿੱਚ ਸੂਟ ਹੈਗਾ, ਇਟਾਲੀਅਨ ਵੂਲ ਪਸ਼ਮੀਨੇ ਦਾ ਸੂਟ ਹੈ। ਨੈਗੇਟਿਵ ਪ੍ਰਿੰਟ ਦੀ ਇਹ ਵਾਲੀ ਸਲਵਾਰ ਰਹੂਗੀ ਜੀ। ਬਹੁਤ ਖੂਬਸੂਰਤ ਸੂਟ ਹੈਗਾ, ਨੈਗੇਟਿਵ ਪ੍ਰਿੰਟਿੰਗ ਬਹੁਤ ਅੱਛੀ ਹੈ ਜੀ ਇਹਦੀ। ਔਰ ਇਹ ਹੈਗਾ ਜੀ ਸੂਟ ਦਾ ਪ੍ਰਿੰਟ। ਇਹ ਦੋ ਸੂਟ ਹੈਗੇ ਨੇ ਗ੍ਰੀਨ ਕਲਰ ਦੇ ਵਿੱਚ ਤੇ ਇਹ ਵਾਲਾ ਸੂਟ ਮਿਲੂਗਾ ਜੀ ਤੁਹਾਨੂੰ 750 ਚ, ਫ੍ਰੀ ਸ਼ਿਪਿੰਗ ਨਾਲ ਸੂਟ ਆਉਣਗੇ ਸਾਰੇ। ਲਓ ਜੀ, ਹੁਣ ਆਪਣੇ ਕੋਲੇ ਖੀਨ ਖਾਬ ਪਸ਼ਮੀਨੇ ਦੇ ਤਿੰਨ ਚਾਰ ਕੁ ਸੂਟ ਬਚੇ ਹੋਏ ਨੇ, ਉਹ ਤੁਸੀਂ ਦੇਖ ਸਕਦੇ ਹੋ। ਇਹ ਬਲੈਕ ਕਲਰ ਦੇ ਵਿੱਚ ਸੂਟ ਹੈਗਾ। ਸੂਟ ਸੋਹਣੇ ਨੇ ਜੀ, ਅੱਜ ਕੱਲ ਕਾਫੀ ਟ੍ਰੈਂਡ ਦੇ ਵਿੱਚ ਹੈਗਾ ਖੀਨ ਖਾਬ ਪਸ਼ਮੀਨਾ। ਤੇ ਲਓ ਜੀ, ਆਹ ਪ੍ਰਿੰਟ ਹੈਗਾ ਇਹਦਾ, ਇਸ ਤਰ੍ਹਾਂ ਕਰਕੇ ਦੇਖੋ। ਬਲੈਕ ਕਲਰ ਦੇ ਵਿੱਚ ਸੂਟ ਆ ਔਰ ਵਿੱਚ ਹਲਕਾ ਹਲਕਾ ਮੈਰੂਨ ਐਂਡ ਕਰੀਮ the combination ਜਿਹਾ ਦਿੱਤਾ ਹੋਇਆ ਤੇ ਸ਼ਿਮਰ ਦੀ ਸਲਵਾਰ ਨਾਲ ਨੇ ਸਾਰੇ। ਖੀਨ ਖਾਬ ਪਸ਼ਮੀਨੇ ਦੇ ਜਿੰਨੇ ਵੀ ਸੂਟ ਨੇ, ਸ਼ਿਮਰ ਦੀ ਸਲਵਾਰ ਨਾਲ ਹੋਣਗੇ ਔਰ ਪ੍ਰਿੰਟਡ ਸਲਵਾਰ ਹੋਊਗੀ, ਸ਼ਿਮਰ ਪਸ਼ਮੀਨਾ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ ਜੀ ਅੱਜ 1000 ਰੁਪਏ, ਸ਼ਿਪਿੰਗ ਫ੍ਰੀ। ਨੈਕਸਟ ਇਹ ਵਾਲਾ ਹੈਗਾ, ਇਹ ਵੀ ਬਲੈਕ ਕਲਰ ਦੇ ਵਿੱਚ ਹੈ, ਪ੍ਰਿੰਟ ਦਾ ਥੋੜਾ ਜਿਹਾ ਫਰਕ ਹੈਗਾ। ਆਹ ਲਓ, ਇਹ ਵਾਲਾ ਪ੍ਰਿੰਟ ਹੈ ਇਹਦਾ, ਠੀਕ ਹੈ ਜੀ। ਤੇ ਇਹ ਰਹੂਗੀ ਇਹਦੀ ਸਲਵਾਰ, ਸ਼ਿਮਰ ਪਸ਼ਮੀਨੇ ਦੀ ਸਲਵਾਰ ਹੋਊਗੀ, ਖੀਨ ਖਾਬ ਪਸ਼ਮੀਨੇ ਦਾ ਸ਼ਰਟ ਹੋਊਗਾ। ਇਹ ਵਾਲੇ ਤੁਹਾਨੂੰ ਦੋ ਸੂਟ ਮਿਲ ਸਕਦੇ ਆ, ਸ਼ਿਪਿੰਗ ਫ੍ਰੀ ਨਾਲ ਆਉਣਗੇ, 750 ਦਾ ਇੱਕ ਸੂਟ ਹੋਊਗਾ। ਨੈਕਸਟ ਦੇਖੋ, ਗ੍ਰੀਨ ਕਲਰ ਦੇ ਵਿੱਚ ਇਹ ਇੱਕ ਸੂਟ ਹੈਗਾ। ਆਹ ਲਓ ਜੀ, ਇਹ ਵਾਲਾ ਗ੍ਰੀਨ ਕਲਰ ਦੇ ਵਿੱਚ ਹੈ ਤੇ ਸ਼ਿਮਰ ਪਸ਼ਮੀਨੇ ਦੀ ਸਲਵਾਰ ਹੈਗੀ ਆ। ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ। ਨੈਕਸਟ ਦੇਖੋ ਜੀ, ਇਹ ਵਾਲਾ ਹੈਗਾ ਆਪਣੇ ਕੋਲੇ ਏਕੇ ਟੈਕਸ ਦੀ ਕੋਟਰਾਈਜ਼। ਕਾਫੀ ਵਧੀਆ ਰਹਿੰਦੀ ਹੈ ਜੀ ਏਕੇ ਟੈਕਸ ਦੀ ਕੋਟਰਾਈਜ਼। ਆਪਾਂ ਇੱਕ ਸੂਟ ਬਣਾ ਕੇ ਪਾਇਆ ਹੋਇਆ, ਬਹੁਤ ਵਧੀਆ ਰਹਿੰਦਾ। ਥਾਂ ਥਾਂ ਚਿਪਕਦਾ ਜਿਹਾ ਨਹੀਂ ਹੈਗਾ, ਜਦੋਂ ਆਪਾਂ ਬੈਠਦੇ ਹਾਂ ਕਿਤੇ ਉੱਥੇ ਨਾਲ ਚਿਪਕ ਜੇ ਜਾਵੇ, ਉਵੇਂ ਨਹੀਂ ਹੈਗਾ। ਬਹੁਤ ਸੋਹਣਾ ਲੱਗਦਾ ਇਹ, ਬਹੁਤ ਵਧੀਆ ਰਹਿੰਦਾ, ਨਿੱਘ ਵੀ ਪੂਰਾ ਹੈਗਾ ਇਹਦੇ ਵਿੱਚ। ਨੈਗੇਟਿਵ ਪ੍ਰਿੰਟ ਦੀ ਸਲਵਾਰ ਹੈ ਔਰ ਇਹ ਸਕਿਨ ਗੋਲਡਨ ਜਿਹਾ ਕਲਰ ਹੈਗਾ ਸ਼ਰਟ ਦਾ। 1000 ਦੇ ਵਿੱਚ ਸੂਟ ਆਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਆਹ ਲਓ ਜੀ, ਇਹ ਵਾਲਾ ਦੇਖੋ, ਇਹ ਮਾਊਸ ਕਲਰ ਦੇ ਵਿੱਚ ਹੈਗਾ, ਮਾਊਸ ਐਂਡ ਕਰੀਮ। ਇਹ ਕਾਫੀ ਜ਼ਿਆਦਾ ਲਾਈਕ ਕੀਤੇ ਗਏ ਸੂਟ ਸੀਗੇ। ਆਹ ਲਓ, ਬੜੇ ਵਧੀਆ ਬਣਦੇ ਨੇ ਜੀ ਇਹ ਸੂਟ, ਬਹੁਤ ਸੋਹਣੇ ਲੱਗਦੇ ਨੇ। ਲਓ, ਪ੍ਰਿੰਟ ਉਲਟਾ ਦਿਖਾ ਰਹੀ ਹਾਂ ਮੈਂ ਤੁਹਾਨੂੰ। ਆਹ ਵਾਲਾ ਪ੍ਰਿੰਟ ਹੈ ਇਹਦਾ, ਇਸ ਤਰ੍ਹਾਂ ਕਰਕੇ ਉੱਪਰ ਨੂੰ ਬੇਲ ਜਾਂਦੀ ਹੈ। ਹਾਫ ਕਰੀਮ ਐਂਡ ਹਾਫ ਹੈਗਾ ਮਾਊਸ ਕਲਰ ਔਰ ਬੈਕ ਸਾਈਡ ਸੇਮ ਹੈ। ਕੋਟਰਾਈਜ਼ ਦਾ ਸੂਟ ਹੈ, ਏਕੇ ਟੈਕਸ ਦੀ ਕੋਟਰਾਈਜ਼ ਰਹੂਗੀ। ਲਓ, ਤੇ ਇਹ ਵਾਲੀ ਹੈ ਇਹਦੇ ਨਾਲ ਪ੍ਰਿੰਟਡ ਸਲਵਾਰ, ਠੀਕ ਹੈ ਜੀ। ਛੋਟੀ ਬੂਟੀ ਦੀ ਮਾਊਸ ਕਲਰ ਦੀ ਸਲਵਾਰ ਹੈ। 1000 ਦੇ ਵਿੱਚ ਸੂਟ ਆਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਤੇ ਨੈਕਸਟ ਇਹਦੇ ਵਿੱਚ ਹੀ ਪਿੰਕ ਕਲਰ ਹੈ ਜੀ, ਮੈਜੈਂਟਾ ਕਲਰ। ਆਹ ਸਲਵਾਰ ਹੈ, ਇਹ ਹੈਗੀ ਹੈ ਜੀ ਇਹਦੀ ਸ਼ਰਟ, ਉਸੇ ਤਰ੍ਹਾਂ ਹੀ half cream and half magenta, ਠੀਕ ਹੈ। 1000 ਰੁਪਏ ਦੇ ਵਿੱਚ ਹੀ ਇਹ ਸੂਟ ਆ ਜਾਣਾ, ਫ੍ਰੀ ਸ਼ਿਪਿੰਗ ਨਾਲ ਆਉਣਾ।
ਆਰੀ ਵਰਕ ਪਸ਼ਮੀਨੇ ਦਾ ਸੂਟ, ਬਹੁਤ ਸੋਹਣਾ ਸੂਟ ਹੈ। ਇਹ ਵੀ ਅੱਜ ਲਾਸਟ ਡਿਸਕਾਊਂਟ ਤੇ ਆਊਗਾ ਤੁਹਾਡੇ ਕੋਲ। ਲਓ, ਬਹੁਤ ਸੋਹਣਾ ਸੂਟ ਹੈ ਤੇ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ ਜੀ। ਇਹਦੇ ਤੇ ਨਾ ਆਰੀ ਵਰਕ ਹੋਇਆ ਹੋਇਆ, ਹਲਕਾ ਹਲਕਾ ਤੁਹਾਨੂੰ ਵਰਕ ਦਿਖਦਾ, ਹੱਥ ਨਾਲ ਲਟਕਾਏ ਤੋਂ ਪਤਾ ਲੱਗਦਾ, ਠੀਕ ਹੈ। ਤੇ ਇਹ ਹੈਗਾ ਗਾਜਰੀ ਜਿਹਾ ਕਲਰ ਹੈ ਜੀ ਇਹਦਾ, ਬੜਾ ਸੋਹਣਾ ਜਿਹਾ। ਤੇ ਇਹ ਵਾਲੀ ਸਲਵਾਰ ਰਹੂਗੀ, ਛੋਟੀ ਛੋਟੀ ਬੂਟੀ ਦੀ ਸਲਵਾਰ ਹੈਗੀ ਆ, ਠੀਕ ਹੈ। ਤੇ ਆਹ ਲਓ ਜੀ, ਇਹਦੀ ਪ੍ਰਾਈਸ ਪਹਿਲਾਂ 875 ਸੀ, 50 ਰੁਪਏ ਲੈਸ, ਅੱਜ 825 ਦੇ ਵਿੱਚ ਸੂਟ ਆ ਜਾਊਗਾ ਜੀ ਫ੍ਰੀ ਸ਼ਿਪਿੰਗ ਨਾਲ। ਉਹ ਇੱਕ ਸੂਟ ਸੀਗਾ, ਇਹ ਵਾਲੇ ਤੁਹਾਨੂੰ ਦੋ ਸੂਟ ਮਿਲ ਜਾਣਗੇ। ਆਹ ਲਓ ਜੀ, ਕਲਰ ਦਾ ਹੀ ਫਰਕ ਹੈ। ਲਓ, ਸੀ ਗ੍ਰੀਨ ਕਲਰ ਹੈ, ਫਰੋਜ਼ੀ ਵੀ ਨਹੀਂ ਹੈਗਾ ਤੇ ਸੀ ਗ੍ਰੀਨ ਹੈ ਜੀ ਇਹ। ਲਓ, 825 ਦੇ ਵਿੱਚ ਸੂਟ ਆ ਜਾਊਗਾ। ਆ ਵੀ ਦੋ ਸੂਟ ਮਿਲ ਜਾਣਗੇ, ਮਹਿੰਦੀ ਕਲਰ ਹੈ। ਆਹ ਲਓ ਜੀ, ਪ੍ਰਿੰਟ ਅੱਛੇ ਨੇ ਜੀ, ਸੋਹਣੇ ਲੱਗਦੇ ਨੇ। ਆਹ ਲਓ, ਛੋਟੀ ਬੂਟੀ ਦੀ ਸਲਵਾਰ ਰਹੂਗੀ ਤੇ ਇਹ ਵਾਲੀ ਸ਼ਰਟ ਹੋਊਗੀ, ਠੀਕ ਹੈ। ਤੇ ਪ੍ਰਾਈਸ ਹੈਗੀ 825 ਰੁਪਏ, ਫ੍ਰੀ ਸ਼ਿਪਿੰਗ ਨਾਲ ਸੂਟ ਆਊਗਾ। ਅਗਲਾ ਦੇਖੋ, ਲਓ ਜੀ, ਅਲਪਾਈਨ ਪਸ਼ਮੀਨਾ। ਆਹ ਲਓ, ਬਹੁਤ ਸੋਹਣਾ ਸੂਟ ਹੈ, ਪ੍ਰਿੰਟ ਹੀ ਬੜਾ ਸੋਹਣਾ ਜੀ ਇਹਦਾ ਤਾਂ। ਜਿਵੇਂ ਜਿਵੇਂ ਮਰਜ਼ੀ ਪਾਓ, ਘਰੇ ਪਾਓ, ਲੂੰ ਹੀ ਨਹੀਂ ਆਉਂਦੀ, ਕੁਛ ਨਹੀਂ ਹੁੰਦਾ ਇਹਨਾਂ ਤੇ। ਜਿਵੇਂ ਮਰਜ਼ੀ ਧੋਈ ਜਾਓ, ਪਾਈ ਜਾਓ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਇਹ ਤਾਂ। ਬਾਹਲੇ ਢੀਠ ਜਿਹੇ ਸੂਟ ਹੁੰਦੇ ਨੇ, ਜਿਵੇਂ ਮਰਜ਼ੀ ਇਹਨਾਂ ਨੂੰ ਹੰਢਾਓ ਤੁਸੀਂ। ਆਹ ਲਓ, ਉਹ ਵੀ ਦੋ ਸੂਟ ਸੀਗੇ ਤੇ ਆ ਵੀ ਦੋ ਸੂਟ ਨੇ ਜੀ। ਇਹ ਵਾਲਾ ਕਲਰ ਹੈ ਜਿਹੜਾ ਗ੍ਰੀਨ ਜਿਹਾ ਕਲਰ ਹੈਗਾ, ਲਾਈਟ ਜਿਹਾ ਗ੍ਰੀਨ। ਇਹ ਵੀ ਅਲਪਾਈਨ ਪਸ਼ਮੀਨਾ। ਲਓ, ਬਹੁਤ ਸੋਹਣਾ ਸੂਟ ਹੈ। ਆ ਲਓ, ਏਕੇ ਟੈਕਸ ਦੇ ਹੀ ਸੂਟ ਹੈ ਜੀ ਸਾਰੇ ਇਹ। ਇਹ ਅਲਪਾਈਨ ਪਸ਼ਮੀਨੇ ਦੇ ਸੂਟ ਦਾ ਮੈਂ ਤੁਹਾਨੂੰ ਰੇਟ ਨਹੀਂ ਦੱਸਿਆ ਹੈਗਾ। ਪਹਿਲਾਂ ਆਪਾਂ ਦਿੱਤੇ ਸੀਗੇ ਜੀ ਇਹ 635 ਦੇ ਵਿੱਚ, ਅੱਜ ਇਹ ਸੂਟ ਮਿਲ ਰਹੇ ਨੇ ਜੀ ਤੁਹਾਨੂੰ 625 ਰੁਪਏ ਦੇ ਵਿੱਚ ਸੂਟ ਆ ਜਾਣਾ ਜੀ ਫ੍ਰੀ ਸ਼ਿਪਿੰਗ ਨਾਲ। 10 ਰੁਪਏ ਹੋਰ ਘਟਾਤੇ, ਲਾਸਟ ਵਾਲਾ ਡਿਸਕਾਊਂਟ ਹੈ ਜੀ ਆਪਣਾ। ਲਓ, ਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹ ਵਾਲਾ ਇੱਕ ਆਪਣੇ ਕੋਲੇ ਸਿੰਗਲ ਰਾਮਟੈਕਸ ਦਾ ਸੂਟ ਹੈ, ਬਲੈਕ ਕਲਰ ਦੇ ਵਿੱਚ, ਕਾਫੀ ਸੋਹਣਾ ਸੂਟ ਹੈ। ਆਹ ਲਓ। ਠੀਕ ਹੈ, ਇਹ ਰਾਮਟੈਕਸ ਦੀ ਕਾਟਨ ਦਾ ਪਸ਼ਮੀਨਾ ਹੋਊਗਾ, ਬਕਾਇਦਾ ਤੁਹਾਨੂੰ ਸਟੈਂਪ ਨਾਲ ਆਊਗਾ। ਆਹ ਦੇਖੋ ਤੁਸੀਂ, ਇਹਦੇ ਤੇ ਸਟੈਂਪ ਹੈਗੀ ਹੈ ਰਾਮਟੈਕਸ ਦੀ, ਠੀਕ ਹੈ। ਸ਼ਰਟ ਤੇ ਆਪਾਂ ਦੇਖ ਲੈਂਦੇ ਹਾਂ, ਕਈ ਵਾਰੀ ਹੁੰਦੀ ਹੈ, ਕਈ ਵਾਰੀ ਨਹੀਂ ਵੀ ਹੁੰਦੀ ਸ਼ਰਟ ਤੇ, ਕਈ ਵਾਰੀ ਸਲਵਾਰ ਤੇ ਨਹੀਂ ਹੁੰਦੀ, ਕਈ ਵਾਰੀ ਸ਼ਰਟ ਤੇ ਨਹੀਂ ਹੁੰਦੀ, ਉਹ ਆਪਾਂ ਨੂੰ ਚੈੱਕ ਕਰਨੀ ਪਊਗੀ। ਜੇ ਨਹੀਂ ਵੀ ਹੋਊਗੀ ਤਾਂ ਵੀ ਇਹ ਰਾਮਟੈਕਸ ਦਾ ਹੀ ਹੈ, ਇਹਦੇ ਤੇ ਆ ਸਟਿੱਕਰ ਵੀ ਲੱਗਿਆ ਹੋਇਆ, ਠੀਕ ਹੈ। ਆਹ ਲਓ, ਹੈਗੀ ਹੈ ਜੀ, ਆਹ ਵਾਲੀ ਰਾਮਟੈਕਸ ਦੀ ਸਟੈਂਪ ਹੈਗੀ, ਕਈ ਵਾਰੀ ਵਹਿਮ ਹੁੰਦਾ ਭੈਣਾਂ ਨੂੰ। ਲਓ ਜੀ, ਇਹ ਰਾਮਟੈਕਸ ਦਾ ਸੂਟ ਹੈ, ਠੀਕ ਹੈ। ਇਹ ਤੁਹਾਨੂੰ 1000 ਦੇ ਵਿੱਚ ਮਿਲ ਜੂਗਾ ਫ੍ਰੀ ਸ਼ਿਪਿੰਗ ਨਾਲ, ਲਾਸਟ ਵਾਲੇ ਡਿਸਕਾਊਂਟ ਤੇ ਆਊਗਾ ਸੂਟ। ਲਓ ਜੀ, ਇੱਕ ਹੈਗਾ ਇਹ ਵਰਕ ਵਾਲਾ ਸੂਟ ਆਪਣੇ ਕੋਲ ਗ੍ਰੇ ਕਲਰ ਦੇ ਵਿੱਚ। ਆਹ ਲਓ, ਏਕੇ ਟੈਕਸ ਦਾ ਪਸ਼ਮੀਨਾ ਹੋਊਗਾ ਜੀ। ਲਓ, ਘੇਰਾ ਨਾਪ ਦਿੰਨੀ ਹਾਂ। ਸਾਢੇ ਕੁ 23 ਘੇਰਾ ਹੈਗਾ ਜੀ, ਔਰ ਵਰਕ ਕਾਫੀ ਸੋਹਣਾ ਹੈਗਾ, ਆਰੀ ਵਰਕ ਟਾਈਪ ਵਰਕ ਹੈਗਾ, ਬਹੁਤ ਪਿਆਰਾ ਵਰਕ ਹੈ। ਇਹ ਬਾਜੂ ਹੈ, ਠੀਕ ਹੈ ਜੀ। 1000 ਦਾ ਸੂਟ ਮਿਲੂਗਾ ਇਹ, ਫ੍ਰੀ ਸ਼ਿਪਿੰਗ ਨਾਲ ਆਊਗਾ।
ਲਓ ਜੀ, ਅਗਲਾ ਦੇਖ ਲਓ, ਇਹ ਵੀ ਗ੍ਰੇ ਕਲਰ ਦੇ ਵਿੱਚ ਹੈ। ਆਹ ਦੇਖੋ ਜੀ, ਕਾਫੀ ਸੋਹਣਾ ਸੂਟ ਹੈ। 23 ਕੁ ਘੇਰੇ ਦਾ ਸੂਟ ਹੋਊਗਾ, ਲੈਂਥ ਵੀ ਕਾਫੀ ਹੈਗੀ ਹੈ, ਮੈਨੂੰ ਲੱਗਦਾ ਬਾਹਲਾ ਨਾਪਣ ਦੀ ਲੋੜ ਨਹੀਂ ਹੈਗੀ। ਉੱਪਰੋਂ ਕੱਟ ਦਿਓ ਤੁਸੀਂ ਜੇ ਤੁਹਾਨੂੰ ਲੰਬਾ ਲੱਗਿਆ ਤਾਂ, ਤੇ 42 43 ਤਾਂ ਆਰਾਮ ਨਾਲ ਹੋ ਹੀ ਜਾਣਾ। ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਫਲਾਵਰ, ਠੀਕ ਹੈ। ਇਹਦੀ ਪ੍ਰਾਈਸ ਹੈ ਜਿਹੜੀ ਉਹ ਮੈਨੂੰ ਯਾਦ ਨਹੀਂ ਹੈ, ਪਰ ਡਿਸਕਾਊਂਟ ਤੇ ਹੀ ਮਿਲੂਗਾ ਔਰ ਮੈਂ ਸਕਰੀਨ ਤੇ ਤੁਹਾਨੂੰ ਇਹਦੀ ਪ੍ਰਾਈਸ ਹੈ ਜਿਹੜੀ ਉਹ ਸ਼ੋਅ ਕਰ ਦੂੰਗੀ। ਫ੍ਰੀ ਸ਼ਿਪਿੰਗ ਨਾਲ ਹੀ ਸੂਟ ਸਾਰੇ ਆਉਣਗੇ, ਠੀਕ ਹੈ ਜੀ। ਦਾ ਸੂਟ ਇਹ ਪ੍ਰਗਤੀ ਬ੍ਰਾਂਡ ਦਾ ਪਸ਼ਮੀਨਾ ਹੈਗਾ, ਬੋਰ ਇਹਦੇ ਤੇ ਬਿਲਕੁਲ ਨਹੀਂ ਆਉਂਦਾ ਕਿਉਂਕਿ ਅਸੀਂ ਇਹ ਯੂਜ਼ ਕੀਤਾ ਹੋਇਆ, ਪਾਇਆ ਹੋਇਆ ਤੇ ਕਾਫੀ ਸੋਹਣਾ ਲੱਗਦਾ ਜੀ ਇਹ ਸੂਟ। ਇਹਨੂੰ ਵੀ ਬਿਨਾਂ ਲਾਈਨਿੰਗ ਤੋਂ ਬਣਾ ਕੇ ਜਿਵੇਂ ਮਰਜ਼ੀ ਪਾਓ ਤੁਸੀਂ, ਬਿਲਕੁਲ ਟਰਾਂਸਪੇਰੈਂਸੀ ਨਹੀਂ ਹੈਗੀ, ਗਰਮ ਵਾਲਾ ਪਸ਼ਮੀਨਾ ਹੁੰਦਾ। 550 ਦੇ ਵਿੱਚ ਸੂਟ ਆ ਜਾਊਗਾ ਜੀ। ਹੁਣ ਤਾਂ ਇਹ ਐਵੇਂ ਵਾਂਗੂ ਸੂਟ ਨੇ ਤੇ ਵਧੀਆ ਲੱਗਦੇ ਨੇ ਪਾਏ ਹੋਏ। ਤੇ ਆਹ ਲਓ ਜੀ, ਇਹ ਵਾਲਾ ਦੇਖੋ, ਇਹਦੇ 'ਚ ਥੋੜਾ ਜਿਹਾ ਫਰਕ ਹੈ ਕਲਰ ਦਾ। ਇਹਦੇ ਵਿੱਚ ਥੋੜਾ ਜਿਹਾ ਆਹ ਦੇਖ ਲਓ, ਇੰਨਾ ਕੁ ਫਰਕ ਹੈ। ਆਹ ਥੋੜਾ ਜਿਹਾ ਮਤਲਬ ਕਿ ਗ੍ਰੀਨ ਜਿਹਾ ਸੀਗਾ, ਇਹ ਫਰੋਜੀ ਜਿਹਾ ਹੈਗਾ ਥੋੜਾ ਜਿਹਾ, ਬਸ ਇੰਨਾ ਕੁ ਫਰਕ ਹੈ, ਹੋਰ ਕੋਈ ਫਰਕ ਨਹੀਂ ਹੈਗਾ। ਇਹ 'ਚ ਦੋ ਸੂਟ ਮਿਲ ਜਾਣਗੇ, ਉਹਦੇ ਵਿੱਚ ਤੁਹਾਨੂੰ ਇੱਕ ਸੂਟ ਮਿਲੂਗਾ, ਠੀਕ ਹੈ ਜੀ। ਪ੍ਰਗਤੀ ਬ੍ਰਾਂਡ ਦਾ ਸੂਟ ਆਊਗਾ ਤੇ ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ। 550 ਦੇ ਵਿੱਚ ਸੂਟ ਮਿਲ ਜੂਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਵਧੀਆ ਜਿਹੀ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।